ਸਭ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਹੀ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਕਿ ਨਿੱਕੇ ਨਿੱਕੇ ਲਾਲ ਨੀਹਾਂ ਵਿੱਚ ਚਿਣੇ ਗਏ ਤੇ ਸ਼ਹੀਦੀਆਂ ਪਾ ਗਏ ਤੇ ਆਪਣੇ ਆਪਣੇ ਵਾਸਤੇ ਉਹਨਾਂ ਨੇ ਸ਼ਹੀਦੀਆਂ ਪਾਈਆਂ ਨੇ। ਤੇ ਅਸੀਂ ਕਿਉਂਕਿ ਜ਼ਿੰਦਗੀ ਦੇ ਭੈਣ ਭਰਾ ਦੀ ਸ਼ਾਇਰੀ ਲੈ ਕੇ ਆਏ ਤੇ ਕਿਉਂਕਿ ਜ਼ਿੰਦਗੀ ਦੇ ਮੇਲੇ ਵਿੱਚ ਸਭ, ਜ਼ਿੰਦਗੀ ਦੇ ਮੇਲੇ ਵਿੱਚ ਸਭ ਆਪਣੇ ਆਪਣੇ ਰਾਹਾਂ ਤੇ ਤੁਰ ਜਾਂਦੇ ਨੇ, ਪਰ ਨਾਲ ਦੇ ਜੰਮੇ ਭੈਣ ਭਰਾ ਦਿਲ ਦੇ ਕਿਸੇ ਕੋਨੇ ਵਿੱਚ ਹਮੇਸ਼ਾ ਵਸਦੇ ਨੇ, ਵਸਦੇ ਰਹਿੰਦੇ ਨੇ। ਨਾਲ ਦੇ ਜੰਮੇ ਭੈਣ ਭਰਾ ਵੀ ਉਨਾ ਚਿਰ ਤੱਕ ਹੀ ਨਾਲ ਰਹਿੰਦੇ ਨੇ, ਜਿੰਨਾ ਚਿਰ ਸਭ ਕੁਆਰੇ ਹੁੰਦੇ ਨੇ। ਇੱਕੋ ਮਾਂ ਦੇ ਜਾਏ, ਇੱਕੋ ਮਾਂ ਦੇ ਜਾਏ, ਇੱਕ ਛੱਤ ਹੇਠ ਪਲੇ, ਇੱਕੋ ਥਾਲੀ ਵਿੱਚ ਖਾਣ ਵਾਲੇ, ਹੱਸਣ ਰੋਣ ਦੀਆਂ ਯਾਦਾਂ ਸਾਂਝੀਆਂ ਹੁੰਦੀਆਂ ਨੇ, ਯਾਦਾਂ ਸਾਂਝੀਆਂ ਹੁੰਦੀਆਂ ਨੇ। ਪਰ ਵਕਤ ਜਦੋਂ ਵਿਆਹ ਦਾ ਦਰਵਾਜ਼ਾ ਖੋਲ੍ਹਦਾ ਹੈ ਤਾਂ ਹਰ ਇੱਕ ਦੀ ਜ਼ਿੰਦਗੀ ਆਪਣੀ ਆਪਣੀ ਹੋ ਜਾਂਦੀ ਹੈ। ਵਿਆਹ ਜਾਣ ਤੋਂ ਬਾਅਦ, ਵਿਆਹੇ ਜਾਣ ਤੋਂ ਬਾਅਦ, ਵਿਆਹੇ ਜਾਣ ਤੋਂ ਬਾਅਦ ਸਭ ਹੌਲੇ ਹੌਲੇ ਵਿਖਰ ਜਾਂਦੇ ਨੇ। ਵਿਆਹ ਜਾਣ ਤੋਂ ਬਾਅਦ ਹੌਲੇ ਹੌਲੇ ਵਿਖਰ ਜਾਂਦੇ ਨੇ। ਇਨਸਾਨ ਜਦੋਂ ਵਿਆਹਿਆ ਜਾਂਦਾ, ਉਦੋਂ ਭੈਣ ਭਰਾ, ਮਾਂ ਪਿਓ ਦੂਰ ਹੋ ਜਾਂਦਾ ਤੇ ਆਪਣੇ ਪਰਿਵਾਰ ਵਿੱਚ ਹੀ ਮਸਤ ਹੋ ਜਾਂਦੇ ਨੇ ਤੇ ਭੈਣ ਭਰਾ ਦਾ ਵੀ ਚੇਤਾ ਆ ਜਾਵੇ ਤਾਂ ਫਿਰ ਨੇੜੇ ਹੋ ਜਾਂਦੇ ਆ, ਨਹੀਂ ਤਾਂ ਕੋਈ ਕਿਸੇ ਦਾ ਭੈਣ ਭਰਾ ਦਾ ਨਹੀਂ ਚੇਤਾ ਆਉਂਦਾ। ਤੇ ਕਈ ਤਾਂ ਕਈ ਵਾਰ ਦੇਖੇ ਨੇ ਕਿ ਮਾਂ ਪਿਓ ਨੂੰ ਵੀ ਭੁੱਲ ਜਾਂਦੇ ਨੇ, ਮਾਂ ਪਿਓ ਨੂੰ ਵੀ ਭੁੱਲ ਜਾਂਦੇ ਨੇ, ਪਰ ਨਹੀਂ, ਕਦੇ ਵੀ ਭੁੱਲਣਾ ਨਹੀਂ ਚਾਹੀਦਾ। ਹਮੇਸ਼ਾ ਦਿਲ ਦੇ ਕੋਨੇ ਵਿੱਚ ਖੂਨ ਦਾ ਰਿਸ਼ਤਾ ਜਿਹੜਾ ਹੁੰਦਾ ਹੈ, ਹਮੇਸ਼ਾ ਯਾਦ ਰਹਿੰਦਾ ਹੈ। ਇਹ ਸੀ ਅੱਜ ਚਾਰ ਲਾਈਨਾਂ। ਇਸ ਤੋਂ ਆਪਾਂ ਅਗਲੀ ਵੀਡੀਓ ਕੱਲ੍ਹ ਨੂੰ ਲੈ ਕੇ ਆਵਾਂਗੇ ਕਿ ਚਾਰ ਭਾਗ ਨੇ। ਪਹਿਲਾ ਭਾਗ ਸੀ ਸ਼ਾਇਰੀ ਦਾ ਤੇ ਚਾਰ ਭਾਗਾਂ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਭੈਣ ਭਰਾ ਦਾ ਕੀ ਰਿਸ਼ਤਾ ਹੁੰਦਾ ਹੈ। ਤੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ।
ਤੁਹਾਡੇ ਕਮੈਂਟ ਨਾਲ ਸਾਨੂੰ ਖੁਸ਼ੀ ਮਿਲਦੀ ਹੈ ਕਿ ਤੁਸੀਂ ਕਮੈਂਟ ਕਰਦੇ ਹੋ, ਠੀਕ ਹੈ, ਸਾਨੂੰ ਕੋਈ ਦੇਖਦਾ ਹੈ ਕਿ ਸਾਡੇ ਪਿੱਛੇ ਵੀ ਕੋਈ ਭੈਣ ਭਰਾ ਹੈਗਾ। ਤੇ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ।